ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਕੁੜੀ ਨੂੰ ਕਿੰਨਾ ਟਾਈਮ ਹੋ ਗਿਆ ਅੰਦਰ ਗਈ ਨੂੰ, ਅੰਦਰ ਹੀ ਬਹਿ ਜਾਂਦੇ, ਪਤਾ ਨਹੀਂ ਕੀ ਕਰੀ ਜਾਂਦੀ ਆ ਇਹ। ਉਹ ਫੋਨ ਕਿਹਦਾ ਆ ਗਿਆ?
ਚੱਲ ਠੀਕ ਆ, ਵੀਰਾ ਆ ਗਿਆ, ਬਾਅਦ ਚ ਕਰਦੀ ਹਾਂ। ਸ਼ੁਕਰ ਆ ਵੀਰੇ ਨੂੰ ਫੋਨ ਆ ਗਿਆ ਕਿਸੇ ਦਾ, ਨਹੀਂ ਪਤਾ ਨਹੀਂ ਕੀ ਹੋਣਾ ਸੀ।
ਮਾਮੇ ਦਾ ਫੋਨ। ਹੈਲੋ।
ਹੋ ਠੀਕ ਹੋ ਪੁੱਤ?
ਹਾਂਜੀ, ਸਾਰੇ ਠੀਕ ਆ, ਤੁਸੀਂ ਦੱਸੋ?
ਹਾਂ ਵਧੀਆ ਪੁੱਤ। ਆਪਣੀ ਸਿੰਮੀ ਲਈ ਉਹ ਮੁੰਡਿਆਂ ਵਾਲੇ ਨੇ ਹਾਂ ਕਰਤੀ।
ਚਲੋ ਵਧੀਆ ਹੋਇਆ ਮਾਮਾ, ਵਧਾਈਆਂ।
ਤੈਨੂੰ ਵੀ ਵਧਾਈਆਂ ਪੁੱਤਰਾ।
ਫਿਰ ਤਰੀਕ ਦੱਸੀ ਨੀ ਮਾਮਾ ਕੋਈ ਉਹਨਾਂ ਨੇ?
ਹਜੇ ਪੁੱਤ ਥੋੜਾ ਖੜ ਕੇ ਕਰਨਗੇ।
ਚਲ ਕੋਈ ਨਾ ਮਾਮਾ, ਇੰਨੇ ਖਰਚ ਜਾਂਦੇ ਹੈਗੇ, ਆਪਾਂ ਨੂੰ ਕਿਹੜਾ ਕੋਈ ਬਾਹਲੀ ਕਾਹਲੀ ਆ।
ਹਾਂ ਹਾਂ, ਹੋਰ ਹੀਰ ਪੁੱਤ ਵੀ ਠੀਕ ਹੈ?
ਹਾਂ ਠੀਕ ਆ ਮਾਮਾ ਸਾਰੇ।
ਚਲੋ ਪੁੱਤ, ਮੈਂ ਫੇਰ ਦੱਸਦਾ ਤੈਨੂੰ ਉਹ ਕੀ ਕਹਿੰਦੇ ਨੇਗੇ।
ਠੀਕ ਆ ਮਾਮਾ। ਹੀਰ, ਤੈਨੂੰ ਖੁਸ਼ੀ ਗੱਲ ਦੱਸਾਂ?
ਹਾਂਜੀ ਵੀਰੇ, ਦੱਸੋ।
ਜਿਹੜੀ ਆਪਣੀ ਸਿੰਮੀ ਨੀ, ਉਹਦਾ ਵਿਆਹ ਪੱਕਾ ਹੋ ਗਿਆ।
ਹਾਂ। ਹਾਈ ਸੱਚੀ?
ਹਾਂ।
ਫਿਰ ਸ਼ਗਨ ਕਦੋਂ ਹੈ ਉਹਦਾ?
ਸ਼ਗਨ ਦਾ ਜੇ ਰੁੱਕ ਕੇ ਪਾਉਣਗੇ।
ਅੱਛਾ, ਪਰ ਮੈਂ ਤਾਂ ਨਾ ਸੱਚੀ ਮਹਿੰਗਾ ਜਿਹਾ ਸੂਟ ਲੈਣਾ ਇੱਕ।
ਕਿਉਂ, ਅੱਜ ਸੂਟ ਲੈ ਕੇ ਤਾਂ ਆਈ ਆ।
ਲੈ ਵੀਰੇ, ਉਹ ਤਾਂ ਸਸਤੇ ਜਿਹੇ ਸੂਟ ਸੀਗੇ, ਮੈਂ ਤਾਂ ਬਸ ਮਹਿੰਗਾ ਲੈ ਕੇ ਆਊਂ।
ਆਹੋ ਸਸਤੇ ਸੀਗੇ, ਸਾਰੇ ਤਾਂ ਪੈਸੇ ਲਵਾਤੇ।
ਵੀਰੇ ਮੈਨੂੰ ਨਹੀਂ ਪਤਾ, ਮੈਂ ਤਾਂ ਮਹਿੰਗਾ ਹੀ ਲੈ ਕੇ ਆਊਂ।
ਚੱਲ ਕੋਈ ਨਾ, ਸੂਟ ਲੈ ਲਈ, ਨਾਲੇ ਸਿੰਮੀ ਦਾ ਵਿਆਹ ਹੋ ਜੇ ਫਿਰ ਤੇਰਾ ਵਿਆਹ ਵੀ ਕਰਨਾ।
ਨਹੀਂ ਵੀਰੇ, ਮੈਂ ਨਹੀਂ ਹਲੇ ਵਿਆਹ ਕਰਾਉਣਾ।
ਕਿਉਂ, ਤੈਂ ਕਿਉਂ ਨਹੀਂ ਕਰਾਉਣਾ ਵਿਆਹ ਹਜੇ?
ਲੈ ਵੀਰੇ, ਤੁਸੀਂ ਮੇਰੇ ਤੋਂ ਵੱਡੇ ਹੋ, ਪਹਿਲਾਂ ਮੇਰੀ ਸੋਹਣੀ ਜਿਹੀ ਭਾਬੀ ਲੈ ਕੇ ਆਵਾਂਗੇ।
ਕੋਈ ਨਾ, ਮੇਰਾ ਵਿਆਹ ਵੀ ਹੋ ਜੂ, ਫਿਕਰ ਨਾ ਕਰ। ਨਾਲੇ ਐਂ ਦੱਸ, ਘਰੇ ਸਬਜ਼ੀ ਹੈਗੀ ਆ?
ਨਹੀਂ ਵੀਰੇ, ਘਰੇ ਤਾਂ ਕੁਛ ਨਹੀਂ ਹੈਗਾ।
ਚੱਲ ਮੈਂ ਜਾ ਕੇ ਆਉਣਾ, ਨਾਲੇ ਮੈਂ ਸਬਜ਼ੀ ਲਿਆਉਂਗਾ।
ਠੀਕ ਹੈ ਵੀਰੇ, ਤੁਸੀਂ ਲੈ ਆਓ।
ਚੱਲ ਠੀਕ ਆ।
ਹੋਰ ਕਾਲੇ?
ਉਹ ਵਧੀਆ ਜਸਨ।
ਕਿਵੇਂ ਆ?
ਠੀਕ ਆ।
ਤੂੰ ਕਿਵੇਂ ਜੇ ਬੈਠਾ ਉਰੇ?
ਉਹ ਬਸ ਮੈਂ ਤਾਂ ਊਂ ਬੈਠਾ ਸੀਗਾ, ਵਿਹਲੇ ਹੀ ਸੀਗਾ।
ਅੱਛਾ।
ਤੂੰ ਕਿੱਧਰੋਂ ਉਹਨਾਂ ਨਾਲੇ?
ਉਹ ਮੈਂ ਤਾਂ ਅੱਜ ਖੇਤ ਹੀ ਸੀ।
ਉਹ ਖੇਤ ਕੀ ਕਰਦਾ ਈ ਅੱਜ?
ਉਹ ਧੁੱਪ ਜਿਹੀ ਨਿਕਲਦੀ, ਮੈਂ ਚੱਲ ਗੇੜਾ ਛੜੀ ਮਾਰ ਆਈਏ।
ਉਹ ਕਣਕ ਕੁਣਕ ਨੂੰ ਤਾਂ ਪਾਣੀ ਲਾਤਾ ਉਹ?
ਹਾਂ, ਉਹਦਾ ਲਾਦਾ ਪਾਣੀ ਦਾ ਪਾਣੀ।
ਅੱਛਾ।
ਨਾਲੇ ਤੂੰ ਕਿਵੇਂ ਜੇ ਬੈਠਾ ਹੈ?
ਓਏ ਮੈਨੂੰ ਤਾਂ ਤੇਰੀ ਭਰਜਾਈ ਦਾ ਫੋਨ ਆਇਆ ਸੀਗਾ, ਉੱਧਰੋਂ ਉਹਦਾ ਭਾਈ ਆ ਗਿਆ ਯਾਰ, ਫੋਨ ਹੀ ਕੱਟ ਗਈ।
ਅੱਛਾ। ਅੱਛਾ।
ਹਾਂ।
ਮੇਰੇ ਵੀ ਕਰਾ ਦੇ ਕਿਤੇ ਸੈਟਿੰਗ ਕਿਸੇ ਨਾਲ।
ਉਹ ਤੂੰ ਪੜ੍ਹ ਪੁੜ ਲਾ ਲੈ, ਤੇਰੀ ਉਮਰ ਕਿੰਨੀ ਕੁ ਹੋਈ ਹੈਗੀ?
ਉਹ ਅਠਾਰਾਂ ਸਾਲ ਦਾ ਟੱਪਣ ਵਾਲਾ ਹੋ ਰਿਹਾ ਮੈਂ।
ਮੇਰਾ ਤਾਂ ਇੱਥੇ ਹੁਣ ਦਿਲ ਜਿਹਾ ਲੱਗਣੋਂ ਹਟ ਗਿਆ ਓਏ।
ਆਹੋ, ਹੁਣ ਕਾਹਨੂੰ ਲੱਗਦਾ, ਤੁਹਾਡਾ ਤਾਂ ਉਹ ਲਾਂਟੇ ਮੋਨਾ ਚ ਲੱਗਦਾ ਜਾ ਕੇ ਦਿਲ।
ਓਏ ਯਾਰ ਉਹ ਗੱਲ ਨਹੀਂ ਗੀ, ਮੇਰਾ ਤਾਂ ਇੰਝ ਹੀ ਕਰਦਾ ਸਾਰਾ ਦਿਨ ਉਹ ਮੇਰੇ ਸਾਹਮਣੇ ਬੈਠੀ ਰਹੇ ਬਸ।
ਜੇ ਏਡੇ ਹੀ ਜੀ ਆ ਤੇਰਾ ਵਿਆਹ ਕਰਵਾ ਲਾ ਖਾਂ।
ਉਹ ਵਿਆਹ ਤਾਂ ਕਰਾ ਲਾਂ, ਉਹਦੀ ਪੜ੍ਹਾਈ ਚੱਲੀ ਜਾਂਦੀ ਆ।
ਉਹ ਵੀਹ ਦੇਖਣੇ ਮੈਂ ਤੇਰੇ ਵਰਗੇ ਇੱਥੇ ਰੁਲਦੇ।
ਉਹ ਗੱਲ ਤਾਂ ਤੇਰੀ ਸਹੀ ਆ ਜਸਨ, ਮੈਨੂੰ ਲੱਗਦਾ ਮੈਨੂੰ ਉਹਦੇ ਨਾਲ ਗੱਲ ਕਰ ਲੈਣੀ ਚਾਹੀਦੀ ਆ ਵਿਆਹ ਬਾਰੇ।
ਹੋਰ ਬਾਹਰ ਟਾਈਮ ਨਾ ਲੰਘਾ ਇਹ ਚੀਜ਼ਾਂ 'ਚ, ਪਰਾਂ ਕਰਾ ਕੇ ਪਰਾਂ ਕੰਮ ਨਿਬੇੜ।
ਚੱਲ ਚੱਲ ਫਿਰ ਤੁਹਾਨੂੰ ਐਤਕੀ ਵਿਆਹ ਦਿਖਾਉਣੇ ਆਗੇ ਮੈਂ।
ਹਾਂ, ਨਾਲੇ ਅਸੀਂ ਵੀ ਖਾਂਦੇ ਹੋ ਜਾਂਗੇ ਲੱਡੂ।
ਓਏ ਹਾਂ, ਅੱਜ ਜਾਂ ਕੱਲ੍ਹ ਨੂੰ ਉਹਦੇ ਨਾਲ ਮੈਂ ਗੱਲ ਕਰਦਾ ਫਿਰ ਵਿਆਹ ਬਾਰੇ।
ਹੋਰ ਹੁਣ।
ਠੀਕ ਆ।
Heer,
ਹਾਂਜੀ ਵੀਰੇ।
ਕੰਮ ਕਰ ਲਏ ਸਾਰੇ?
ਹਾਂਜੀ ਵੀਰੇ, ਸਾਰੇ ਕੰਮ ਕਰ ਲਏ ਸੀਗੇ। ਨਾਲੇ ਤੁਸੀਂ ਕਾਹਤੋਂ ਬਾਹਰ ਬੈਠੇ ਹੋਗੇ? ਅੰਦਰ ਆ ਕੇ ਸੌਂ ਜਾਓ ਨਾ, ਆਰਾਮ ਕਰ ਲਓ।
ਹੁਣ ਮੈਂ ਖੇਤ ਜਾ ਕੇ ਆਉਣਾ, ਮੋਟਰ ਚੱਲ ਰਹੀ ਆ, ਮੈਂ ਬੰਦ ਕਰ ਆਊਂਗਾ।
ਚਲੋ ਠੀਕ ਹੈ ਵੀਰੇ, ਫਿਰ ਤੁਸੀਂ ਚੱਲ ਜਾਓ ਖੇਤ।
ਚਲ ਮੈਂ ਗਿਆ ਤੇ ਆਇਆ, ਨਾਲੇ ਘਰ ਦਾ ਖਿਆਲ ਰੱਖੀ।
ਕੋਈ ਨਾ ਵੀਰੇ, ਟੈਨਸ਼ਨ ਨਾ ਲਓ ਤੁਸੀਂ। ਵੀਰਾ ਵੀ ਚਲਿਆ ਗਿਆ। ਵੀਰਾ ਤਾਂ ਹੁਣ ਕਾਫੀ ਟਾਈਮ ਲਾ ਕੇ ਆਊਗਾ ਖੇਤ 'ਚ। ਕਾਲੇ ਨਾਲ ਵੀ ਨਹੀਂ ਗੱਲ ਹੋਈ ਮੇਰੀ ਕੱਲ੍ਹ ਦੀ। ਮੈਂ ਐਂ ਕਰਦੀ ਹਾਂ, ਉਹਨੂੰ ਹੁਣ ਫੋਨ ਲਾ ਲੈਂਦੀ ਹਾਂ। ਕਾਲੇ ਨੇ ਫੋਨ ਨਹੀਂ ਚੱਕਿਆ ਮੇਰਾ। ਚਲ ਦੁਬਾਰਾ ਲਾ ਕੇ ਦੇਖ ਲੈਂਦੀ ਹਾਂ।
Heer, ਹੈਲੋ।
ਕਿੱਧਰ ਸੀ? ਕਾਲ ਨਹੀਂ ਚੱਕੀ।
ਸੁੱਤਾ ਪਿਆ ਸੀ ਯਾਰ।
ਸੌਰੀ, ਮੇਰੇ ਕਰਕੇ ਨੀਂਦ ਖਰਾਬ ਹੋ ਗਈ ਤੇਰੀ।
ਨਹੀਂ ਯਾਰ, ਨੀਂਦ ਤਾਂ ਕੋਈ ਨਹੀਂ ਖਰਾਬ ਹੋਈ। ਆਉਣ ਨਾਲੇ ਇੰਨੀ ਰਾਤ ਨੂੰ ਫੋਨ ਕਰਿਆ, ਘਰੇ ਖੈਰ ਸੁੱਖ ਤਾਂ ਹੈਗੀ ਆ ਸਾਰੀ?
ਹਾਂ, ਸਾਰੇ ਠੀਕ ਆ। ਵੀਰਾ ਨਾ ਖੇਤ ਗਿਆ ਹੋਇਆ ਸੀ, ਮੈਂ ਸੋਚਿਆ ਫਿਰ ਤੈਨੂੰ ਹੀ ਫੋਨ ਲਾ ਲਾਂ।
ਅੱਛਾ, ਕਿਉਂ ਜ਼ਿਆਦਾ ਹੀ ਜਾਂਦੀ ਮੇਰੀ?
ਤੂੰ ਤਾਂ ਪੁੱਛ ਨਾ ਬਸ, ਤੇਰੀ ਕਿੰਨੀ ਯਾਦ ਆਉਂਦੀ ਹੈ ਮੈਨੂੰ। ਹਰ ਵੇਲੇ ਹੀ ਮੈਂ ਤਾਂ ਤੈਨੂੰ ਯਾਦ ਕਰਦੀ ਰਹਿੰਦੀ ਹਾਂ, ਸੁੱਤੀ ਪਈ ਸੁਪਨਿਆਂ 'ਚ ਤੇ ਕੰਮ ਕਰਦੀ ਖਿਆਲਾਂ 'ਚ।
ਓਏ ਹੋਏ, ਕਿਆ ਬਾਤਾਂ ਨੇ। ਓਏ ਮੈਂ ਤਾਂ ਤੇਰੇ ਸੁਪਨੇ 'ਚ ਆਉਣ ਲਈ ਜਲਦੀ ਸੌਂਇਆ ਸੀਗਾ।
ਆਹੋ, ਹੋਰ ਕੋਈ ਝੂਠ? ਤੂੰ ਤਾਂ ਯਾਦ ਵੀ ਨਹੀਂ ਕਰਦਾ ਮੈਨੂੰ।
ਓਏ ਹਰ ਵਾਰ ਤੇਰੀਆਂ ਇਹੀ ਗੱਲਾਂ ਹੁੰਦੀਆਂ ਨੇ। ਮੇਰੇ ਯਾਰਾਂ ਨੂੰ ਪੁੱਛੀ ਤੂੰ ਕਿੰਨਾ ਪਿਆਰ ਕਰਦਾ ਤੈਨੂੰ, ਉਹਨਾਂ ਕੋਲੇ ਤੇਰਾ ਹੀ ਨਾਂ ਜਪਦਾ ਰਹਿਣਾ ਮੈਂ ਸਾਰਾ ਦਿਨ।
ਅੱਛਾ, ਇੰਨਾ ਪਿਆਰ ਕਰਦਾ ਤੂੰ ਮੈਨੂੰ?
ਉਹ ਪਿਆਰ ਤਾਂ ਬਹੁਤ ਕਰਦਾ ਮੈਂ, ਮੇਰੇ ਦਿਲ ਦੇ ਹਰੇਕ ਪੰਨੇ 'ਤੇ ਤੇਰਾ ਹੀ ਨਾਂ ਲਿਖਿਆ ਹੋਇਆ ਹੈਗਾ।
ਉਹ ਬਸ ਬਸ, ਰਹਿਣ ਦਿਆ ਕਰ। ਕਦੇ ਕਦੇ ਨਾ ਤੂੰ ਬਾਹਲੀ ਫੁਕਰੀ ਮਾਰ ਜਾਂਦਾ।
ਤੈਨੂੰ ਤਾਂ ਲੱਗਣੀ ਆ, ਮੇਰੇ ਦਿਲ ਨੂੰ ਪੁੱਛੀ ਤੂੰ ਕਮਲਾ ਕਿਵੇਂ ਸਾਰਦਾ ਤੇਰੇ ਬਿਨਾਂ। ਹਾਂ, ਨਾਲੇ ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਤੂੰ ਬਾਅਦ 'ਚ ਦੱਸੀ, ਪਹਿਲਾਂ ਮੈਂ ਤੈਨੂੰ ਇੱਕ ਗੱਲ ਦੱਸਦੀ ਹਾਂ।
ਦੱਸ ਕੀ ਆ?
ਮੈਂ ਨਾ ਕੱਲ੍ਹ ਨੂੰ ਕਾਲਜ ਜਾਣਾ ਹੈ। ਵੀਰੇ ਨੂੰ ਨਾ ਕਾਲਜ ਤੋਂ ਫੋਨ ਆਇਆ ਸੀ ਸ਼ਾਮ ਨੂੰ, ਜੇ ਤੂੰ ਕੱਲ੍ਹ ਨੂੰ ਮਿਲਣ ਆਉਣਾ ਹੋਇਆ ਤਾਂ ਆ ਜਾਈਂ।
ਸੱਚੀ? ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਆ ਗਈ, ਪਰ ਆਵੀਂ ਕਿੱਥੇ ਤੂੰ?
ਤੂੰ ਦੱਸ ਕਿੱਥੇ ਆਉਣਾ?
ਉਹ ਜਿਹੜੀ ਤੇਰੇ ਕਾਲਜ ਦੇ ਪਿੱਛੇ ਨਹਿਰ ਨਹੀਂ ਹੈਗੀ, ਉੱਥੇ ਆ ਜੀ। ਉੱਥੇ ਯਾਰ ਕੋਈ ਨਹੀਂ ਆਉਂਦਾ ਹੈਗਾ। ਜਦ ਨੂੰ ਮੈਂ ਬੱਸ ਸਟੈਂਡ ਤੋਂ ਲੈ ਜਾਊਂਗਾ।
ਅੱਛਾ ਠੀਕ ਆ, ਹੁਣ ਤੂੰ ਕੀ ਦੱਸਣਾ ਸੀ ਉਹ ਦੱਸ।
ਉਹ ਤਾਂ ਫਿਰ ਹੁਣ ਤੈਨੂੰ ਕੱਲ੍ਹ ਨੂੰ ਮਿਲ ਕੇ ਦੱਸੂਗਾ।
ਚੱਲ ਠੀਕ ਆ, ਤੂੰ ਸੌਂ ਜਾ ਹੁਣ, ਵੀਰੇ ਨੂੰ ਵੀ ਕਾਫੀ ਟਾਈਮ ਹੋ ਗਿਆ ਗਿਆ ਨੂੰ, ਉਹ ਆਉਂਦੇ ਹੋਣੇ ਆ।
ਓਏ ਹੁਣ ਕਿੱਥੇ ਆਉਂਦੀਆਂ ਨੇ ਨੀਂਦਾਂ, ਨੀਂਦਾਂ ਤਾਂ ਉਡਾਤੀਆਂ ਸਾਰੀਆਂ।
ਚੱਲ ਸੋ ਜਾ ਤੂੰ ਹੁਣ ਟਾਈਮ ਨਾਲ, ਐਵੇਂ ਕਮਲੀਆਂ ਜਿਹੀਆਂ ਗੱਲਾਂ ਨਾ ਕਰਿਆ ਕਰ। Good night.
ਚੱਲ ਚੰਗਾ, ਸੌਂ ਜਾ, ਗੁੱਡ ਨਾਈਟ, ਬਾਏ।
ਮੈਂ ਤਾਂ ਸੋ ਵੀ ਗਈ। ਕਮਲੀ ਨੇ ਦੁੱਧ ਵੀ ਨਹੀਂ ਪੀਤਾ, ਆ ਪਿਆ ਸਾਰਾ। ਚਲ ਮੈਂ ਵੀ ਆਪਦੇ ਕਮਰੇ ਜਾ ਕੇ ਸੌਂਗਾ।
ਵੀਰੇ, ਕੀ ਕਰਦੇ ਹੋ ਇੱਥੇ?
ਬਾ ਕੁਛ ਨਹੀਂ ਬਣਾ, ਉਹ ਵੀ ਭੈਣੇ ਤਿਆਰ ਆ?
ਹਾਂਜੀ ਵੀਰੇ, ਮੈਂ ਤਾਂ ਹੋ ਗਈ ਸੀ ਤਿਆਰ, ਬਸ ਜਾਣ ਹੀ ਲੱਗੀ ਸੀ ਕਾਲਜ।
ਚੱਲ ਭੈਣੇ, ਮੈਂ ਛੱਡਾਂ, ਮੈਂ ਘਰੇ ਸੀਗਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਪ੍ਰੀਤ ਵੀ ਆਉਂਦੀ ਹੋਣੀ ਆ, ਅਸੀਂ ਬਸ ਬੱਸ ਤੇ ਚੱਲ ਜਾਂਗੇ ਦੋਵੇਂ।
ਐਂ ਕਰ ਭੈਣੇ, ਹਾਲੇ ਤੂੰ ਪੈਸੇ ਲੈ ਜਾ, ਲੋੜ ਪੈ ਜਾਂਦੀ ਆ।
ਨਹੀਂ ਨਹੀਂ ਵੀਰੇ, ਇਹਦੀ ਕੀ ਲੋੜ ਹੈ, ਰਹਿਣ ਦਿਓ।
ਕੋਈ ਨਾ ਭੈਣੇ, ਲੋੜ ਪੈ ਤੂੰ ਲੈ ਜਾ। ਨਾਲ ਧਿਆਨ ਰੱਖੀ, ਟਾਈਮ ਨਾਲ ਆ ਜੀ।
ਚਲੋ ਠੀਕ ਆ, ਕੋਈ ਨਹੀਂ, ਮੈਂ ਜਾਂਦੀ ਹਾਂ ਵੀਰੇ। ਚੰਗਾ ਵੀਰੇ।
ਠੀਕ ਆ।
ਕਿੰਨਾ ਟਾਈਮ ਹੋ ਗਿਆ, ਹਾਲੇ ਤੱਕ ਕਾਲਾ ਆਇਆ ਹੀ ਨਹੀਂ ਹੈਗਾ। ਹਰ ਵਾਰ ਦਾ ਹੀ ਇਦਾਂ ਹੀ ਹੁੰਦਾ ਉਹਦਾ।
ਪ੍ਰੀਤ ਨੇ ਆਈ ਕੀ ਰਾ?
ਉਹ ਤੋਂ ਕੀ ਕਰਾਉਣਾ ਤੂੰ?
ਮੈਂ ਤਾਂ ਕੀ ਕਰਾਉਣਾ, ਤੂੰ ਕਹਿੰਦੀ ਸੀ ਆਪਣੇ ਨਾਲ ਜਾਊ ਉਹ।
ਨਹੀਂ ਨਹੀਂ, ਉਹਨੂੰ ਮੈਂ ਕਹਿ ਕੇ ਆਈ ਸੀ ਵੀ ਮੈਂ ਤੈਨੂੰ ਮਿਲ ਕੇ ਜਾਊਂਗੀ।
ਅੱਛਾ, ਚੱਲ ਚੱਲੀਏ ਫਿਰ ਆਪਾਂ।
ਹਾਂ ਚੱਲ ਆਪਾਂ ਚੱਲਦੇ ਹਾਂ, ਵੈਸੇ ਵੀ ਲੇਟ ਹੋ ਰਹੇ ਹਾਂ।
ਹੀਰ,
ਹਾਂ।
ਅੱਜ ਕੀ ਕਰਨਾ ਯਾਰ ਇਹ ਕਾਲਜ ਤੂੰ?
ਉਹ ਯਾਰ ਮੈਡਮ ਨੇ ਬੁਲਾਇਆ ਸੀਗਾ, ਕੋਈ ਫਾਰਮ 'ਚ ਚੈੱਕ ਕਰਕੇ ਆਣੇ ਸੀ, ਫਿਰ ਮੈਂ ਉਹ ਦੇਖਣ ਚੱਲੀ ਹਾਂ।
ਫਿਰ ਐਂ ਕਰੀ, ਅਗਲੇ ਸਾਲ ਆਪਾਂ ਇਕੱਠੇ ਲੱਗਾਂ, ਮੇਰੇ ਵਾਲੇ ਕਾਲਜ ਚ ਲੱਗ ਜਾਈਏ।
ਯਾਰ ਉਹ ਪ੍ਰੀਤ ਨਹੀਂ ਮੰਨਦੀ, ਮੈਂ ਤਾਂ ਇਸ ਵਾਰ ਵੀ ਕਿਹਾ ਸੀ ਉਹਨੂੰ।
ਉਹਦਾ ਉੱਥੇ ਅਜੇ ਕੀ ਰੱਖਿਆ ਹੈਗਾ?
ਉਹਦਾ ਤਾਂ ਪਤਾ ਨਹੀਂ ਕੀ ਦਿਲ ਲੱਗਿਆ ਪਿਆ ਉੱਥੇ।
ਕੋਈ ਮੁੰਡਾ ਮੁੰਡਾ ਤਾਂ ਨਹੀਂ ਪਸੰਦ ਆ ਰਿਹਾ ਉਹਨੂੰ?
ਉਹ ਨਹੀਂ ਨਹੀਂ ਯਾਰ, ਇਹ ਜਿਹੀ ਗੱਲ ਨਹੀਂ ਹੈਗੀ, ਉਹਦਾ ਤਾਂ ਹਾਲੇ ਨਵਾਂ ਨਵਾਂ ਹੀ ਦਿਲ ਟੁੱਟਿਆ।
ਕੀ ਗੱਲ ਹੋ ਗਈ ਹੀਰ?
ਯਾਰ ਉਹਦਾ ਨਾ ਬॉयਫ੍ਰੈਂਡ ਛੱਡ ਗਿਆ ਉਹਨੂੰ।
ਅੱਛਾ, ਲੜਾਈ ਲੜੂਈ ਹੋ ਗਈ ਸੀ ਕੋਈ ਉਹਨਾਂ ਦੀ?
ਨਹੀਂ ਨਹੀਂ, ਲੜਾਈ ਨਹੀਂ ਹੋਈ। ਤੈਨੂੰ ਵੀ ਪਤਾ ਕਾਲੇ, ਪ੍ਰੀਤ ਦਾ ਸੁਭਾਅ ਕਿਹੋ ਜਿਹਾ, ਉਹ ਬਹੁਤ ਭੋਲੀ ਭਾਲੀ ਜਿਹੀ ਹੈ, ਛੇਤੀ ਹੀ ਸਭ 'ਤੇ ਯਕੀਨ ਕਰ ਲੈਂਦੀ ਹੈ। ਬਸ ਉਹਦੇ 'ਤੇ ਵੀ ਯਕੀਨ ਕਰੀ ਬੈਠੀ ਸੀ।
ਫੇਰ ਕੀ ਹੋਇਆ?
ਫਿਰ ਕੀ, ਉਹਦਾ ਬਸ ਮਨ ਭਰ ਗਿਆ ਉਹਦੇ ਤੋਂ ਤੇ ਉਹਨੇ ਬਲੌਕ ਕਰਤਾ। ਅਸਲ ਗੱਲ ਤਾਂ ਇਹ ਸੀ, ਉਹ ਮੁੰਡੇ ਦੀ ਕਿਸੇ ਹੋਰ ਕੁੜੀ ਨਾਲ ਗੱਲਬਾਤ ਸੀ।
ਅੱਛਾ ਯਾਰ।
ਹੋਰ ਕੀ, ਅਸੀਂ ਤਾਂ ਉਹਦੇ ਕਾਲਜ ਵੀ ਨਹੀਂ ਗਏ ਸੀ, ਉਹ ਮੁੰਡਾ ਉਹਨੂੰ ਬਹੁਤ ਕੁਝ ਸੁਣਾ ਕੇ ਗਿਆ।
ਫਿਰ ਤੂੰ ਖੜੀ ਸੁਣੀ ਗਈ, ਤੂੰ ਨਹੀਂ ਬੋਲੀ ਉਰੇ ਤਾਂ ਬਹੁਤ ਕੁਝ ਬੋਲਦੀ ਆ ਮੈਨੂੰ।
ਯਾਰ ਜੀ ਤਾਂ ਕਰਦਾ ਸੀ ਵੀ ਦੋ ਮਾਰਾਂ ਮੂੰਹ ਤੇ ਉਹਦੇ, ਪਰ ਮੈਨੂੰ ਤਾਂ ਪ੍ਰੀਤ ਨੇ ਰੋਕ ਲਿਆ।
ਯਾਰ ਲੋਕਾਂ ਨੇ ਪਤਾ ਨਹੀਂ ਪਿਆਰ ਨੂੰ ਕੀ ਸਮਝ ਰੱਖਿਆਗਾ, ਪਰ ਮੈਨੂੰ ਤੇਰੇ ਤੇ ਯਕੀਨ ਆ ਹੀਰਾ, ਤੂੰ ਐਵੇਂ ਨਹੀਂ ਕਰਦੀ ਹੈਗੀ ਮੇਰੇ ਨਾਲ।
ਕਿਉਂ, ਤੈਨੂੰ ਸ਼ੱਕ ਆ ਕੋਈ?
ਸ਼ੱਕ ਤਾਂ ਕੋਈ ਨਹੀਂ ਹੈਗਾ ਹੀਰਾ, ਬਸ ਮੈਨੂੰ ਡਰ ਜਾ ਲੱਗਦਾ ਰਹਿੰਦਾ ਤੂੰ ਮੈਥੋਂ ਦੂਰ ਨਾ ਹੋ ਜਾਏ ਕਿਤੇ।
ਉਹ ਤੂੰ ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰ। ਨਾਲੇ ਸੱਚ ਤੂੰ ਰਾਤ ਕਹਿੰਦਾ ਸੀ ਕੋਈ ਗੱਲ ਕਰਨੀ ਹੈ।
ਓਏ ਹਾਂ ਅੱਛਾ, ਮੈਂ ਕਹਿੰਦਾ ਜੀ ਆਪਾਂ ਨੂੰ ਗੱਲ ਕਰਦੇ ਨੂੰ ਤਿੰਨ ਮਹੀਨੇ ਹੋ ਗਏ ਲਗਭਗ।
ਹਾਂ।
ਯਾਰ ਮੈਂ ਨਹੀਂ ਚਾਹੁੰਦਾ ਹੈਗਾ ਕੋਈ ਆਪਣੇ ਚ ਆ ਕੇ ਤੀਜਾ ਫਰਕ ਪਵਾਵੇ।
ਕਹਿਣਾ ਕੀ ਚਾਹੁੰਦਾ ਤੂੰ?
ਮੈਂ ਇਹ ਕਹਿਣਾ ਚਾਹੁੰਦਾ ਗਾ, ਕਿਉਂ ਨਾ ਆਪਾਂ ਹੁਣ ਵਿਆਹ ਕਰਾ ਲਈਏ, ਤੂੰ ਆਪਣੇ ਘਰੇ ਗੱਲ ਕਰ ਲੈ ਯਾਰ।
ਵਿਆਹ? ਕੋਈ ਨਾ, ਵਿਆਹ ਵੀ ਕਰਾ ਲਾਂਗੇ, ਪਰ ਹਲੇ ਇੰਨੀ ਕਾਹਲੀ ਵੀ ਕੀ ਆ?
ਦੇਖ ਹੀਰਾ, ਮੈਂ ਪਿਆਰ ਕਰਨ ਵਾਲਿਆਂ ਨੂੰ ਰੁਲਦੇ ਦੇਖਿਆਗਾ, ਤੇ ਯਾਰ ਮੈਂ ਆਪ ਵੀ ਇਸ ਸਮੇਂ ਵਿੱਚ ਲੱਗ ਕੇ ਆਇਆਗਾ।
ਐਵੇਂ ਦਾ ਕੁਛ ਨਹੀਂ ਹੁੰਦਾ ਕਾਲੇ, ਨਾਲੇ ਤੈਨੂੰ ਯਕੀਨ ਨਹੀਂ ਹੈਗਾ ਮੇਰੇ ਤੇ?
ਯਾਰ ਯਕੀਨ ਤਾਂ ਤੇਰੇ ਤੇ ਬਹੁਤ ਹੈਗਾ, ਫਿਰ ਵੀ ਯਾਰ ਡਰ ਜਿਹਾ ਲੱਗਦਾ ਰਹਿੰਦਾ ਮੈਨੂੰ।
ਚੱਲ ਠੀਕ ਹੈ, ਜੇ ਇਹੋ ਜਿਹੀ ਗੱਲ ਹੈ ਕੋਈ ਨਹੀਂ, ਮੈਂ ਕਰ ਲੂੰਗੀ ਘਰੇ ਗੱਲ, ਪਰ ਮੈਨੂੰ ਇਸ ਸਭ ਲਈ ਟਾਈਮ ਚਾਹੀਦਾ।
ਯਾਰ ਟਾਈਮ ਕੀ ਚੀਜ਼ ਚਾਹੀਦਾ ਤੈਨੂੰ? ਜੇ ਯਾਰ ਤੂੰ ਮੈਨੂੰ ਪਸੰਦ ਕਰਦੀ ਆ, ਮੈਂ ਤੈਨੂੰ ਪਸੰਦ ਕਰਦਾਗਾ।
ਹਾਂ ਇਹ ਤਾਂ ਹੈ ਤੇਰੀ ਗੱਲ, ਆਪਾਂ ਇੱਕ ਦੂਜੇ ਨੂੰ ਪਸੰਦ ਤਾਂ ਕਰਦੇ ਹਾਂ, ਪਰ ਕੁੜੀਆਂ ਦੀ ਕਿੰਨੀ ਕੁ ਘਰੇ ਸੁਣੀ ਜਾਂਦੀ ਹੈ ਇਹ ਤਾਂ ਤੈਨੂੰ ਵੀ ਪਤਾ। ਨਾਲੇ ਮੈਂ ਵੀਰੇ ਨਾਲ ਗੱਲ ਤਾਂ ਕਰ ਲਾਂ, ਮੈਨੂੰ ਪਤਾ ਉਹ ਮੈਨੂੰ ਜਵਾਬ ਵੀ ਨਹੀਂ ਦੇਣਗੇ, ਪਰ ਫਿਰ ਵੀ ਇਸ ਤਰ੍ਹਾਂ ਮੈਂ ਐਵੇਂ ਉਹਨਾਂ ਨਾਲ ਗੱਲ ਨਹੀਂ ਕਰ ਸਕਦੀ।
ਯਾਰ ਇਹੀ ਗੱਲ ਹੁੰਦੀ ਆ ਆਖਰ ਤੇ ਸਾਰਿਆਂ ਕੋਲ, ਜਾਂ ਤੈਂ ਪਿਆਰ ਕੀਤਾ ਹੀ ਤਾਂ ਉਦੋਂ ਕਿਹਨੂੰ ਪੁੱਛ ਕੇ ਕਰਿਆ ਸੀ?
ਕਾਲੇ ਤੂੰ ਮੇਰੀ ਗੱਲ ਸਮਝ, ਚੱਲ ਠੀਕ ਆ, ਮੈਂ ਕਰ ਲੂੰਗੀ ਗੱਲ, ਕੋਈ ਨਹੀਂ।
ਚੱਲ ਠੀਕ ਆ, ਕਰ ਲਈ ਕਰੇ ਪੱਕਾ ਗੱਲ ਆ।
ਠੀਕ ਹੈ, ਤੂੰ ਵੀ ਨਾ ਹੋਰ ਹੀ ਗੱਲਾਂ ਛੇੜ ਕੇ ਬਹਿ ਗਿਆ ਬਸ। ਨਾਲੇ ਸੱਚ ਤੇਰੇ ਪੇਪਰ ਹੋ ਗਏ?
ਨਾ ਯਾਰ ਪੇਪਰ ਵਾਲੇ ਚੱਲੀ ਜਾਂਦੇ ਨੇ, ਦੋ ਕੁ ਰਹਿ ਗਏ।
ਅੱਛਾ।
ਹਾਂ।
ਸੱਚ ਇੱਕ ਗੱਲ ਹੋਰ ਦੱਸਣੀ ਸੀ, ਤੈਨੂੰ ਪਤਾ ਸਿੰਮੀ ਦਾ ਵਿਆਹ ਆ ਗਿਆ।
ਹਾਂ, ਫਿਰ ਮੈਂ ਕੀ ਲੈਣਾ ਉਹ ਤੋਂ, ਤੂੰ ਕਿਹੜਾ ਮੈਨੂੰ ਨਾਲ ਲੈ ਕੇ ਜਾਣਾਗਾ।
ਆਹੋ, ਛਿੱਤਰ ਖਾਣੇ ਵਾਲਾ ਮੈਂ ਦੂਜਿਆਂ ਤੋਂ।
ਯਾਰ
ਹਾਂ ਪ੍ਰੀਤ, ਅੱਛਾ ਪਹੁੰਚ ਗਈ ਸੀ ਤੂੰ? ਚੱਲ ਕੋਈ ਨਾ, ਮੈਂ ਬਸ ਦਸ ਮਿੰਟ 'ਚ ਆ ਜਾਂਦੀ ਹਾਂ। ਠੀਕ ਆ।
ਕੀ ਕਹਿੰਦੀ ਪ੍ਰੀਤ ਹੀਰਾ?
ਉਹ ਤਾਂ ਐਂ ਕਹਿੰਦੀ ਸੀ, ਕਹਿੰਦੀ ਵੀ ਮੈਂ ਤਾਂ ਪਹੁੰਚ ਗਈ ਕਾਲਜ, ਹੁਣ ਤੂੰ ਵੀ ਆ ਜਾ। ਆਪਾਂ ਚੱਲੀਏ ਫਿਰ?
ਉਹ ਯਾਰ ਅੱਜ ਤਾਂ ਆਪਾਂ ਕੁਝ ਖਾ ਪੀ ਕੇ ਵੀ ਨਹੀਂ ਆਏ, ਇੱਥੇ ਹੀ ਲੜਦੇ ਦਾ ਦਿਨ ਲੰਘ ਗਿਆ ਨਹਿਰ ਤੇ ਸਾਰੇ ਦਾ।
ਚੱਲ ਕੋਈ ਨਾ, ਉਹ ਮੇਰੀ ਵੇਟ ਕਰਦੀ ਹੋਣੀ ਆ, ਆਪਾਂ ਚੱਲਦੇ ਆਂ ਇੱਥੋਂ।
ਚੱਲ ਛੱਡਿਆ ਆਉਣਾ ਯਾਰ ਮੈਂ।
ਠੀਕ ਆ।
ਆ ਗਈ ਉਹ?
ਹਾਂ ਹਾਂ, ਉਹ ਤਾਂ ਪਹੁੰਚ ਗਈ।
ਉਹ ਕੋਠਾ ਪਾਉਣਾ ਆਪਾਂ ਨੇ ਇੱਧਰ, ਇਹ ਰੂ ਆਪਾਂ ਵਧੀਆ ਉੱਧਰ ਧਰ ਲਿਆ ਕਰਾਂਗੇ।
ਆਹੋ।
ਓਏ ਹੋਰ ਬਾਈ ਕਾਲੇ?
ਵਧੀਆ ਵਧੀਆ ਮੁੰਡਿਓ, ਕਿਵੇਂ ਹੋ?
ਕਿਉਂ ਕਾਲੇ?
ਠੀਕ ਆ।
ਉਹ ਕਿੱਧਰੋਂ ਆਏ ਨਾਲੇ ਅੱਜ ਓਏ?
ਪਤਾ ਹੀ ਆ ਤੁਹਾਨੂੰ।
ਉਹਦਾ ਤੀਵੀਆਂ ਨਹੀਂ ਮਿਲਦਾ ਫਿਰਦਾ ਯਾਰ, ਕਦੇ ਸਾਜਲੀ ਬੈਠਾ ਕਦੇ ਅੱਗੇ ਵਗ ਜਾਣਾ, ਦੇਖ ਲਾ।
ਲੈ ਯਾਰ,
ਉਹ ਆਪਣੇ ਵਾਸਤੇ ਕਿੱਥੇ ਟਾਈਮ ਕੱਢਦਾ ਬਈ, ਕੁੜੀਆਂ ਵਾਸਤੇ ਹੀ ਕੱਢਦਾ ਇਹ ਟਾਈਮ।
ਓਏ ਐਂ ਆ ਬਾਈ, ਇਹਨੂੰ ਮੈਂ ਵੀਹ ਵਾਰ ਕਹਿਤਾ ਜਾਂ ਖੇਤ ਆਪਾਂ ਚਾਹ ਪਾਣੀ ਬਣਾਉਣੇ ਆ, ਕੋਈ ਸਾਡੇ ਨਾਲ ਕੰਮ ਧੰਦੀ ਬਟਾ ਦੇ, ਤੇਰੇ ਨਾਲ ਕਰਾ ਦਿਆ ਕਰਾਂਗੇ।
ਆਹੋ, ਵੱਡੇ ਬੰਦੇ।
ਉਹ ਨਹੀਂ ਯਾਰ, ਇਹੀ ਕੋਈ ਗੱਲ ਨਹੀਂ, ਉਹ ਵੀ ਤੁਹਾਡੀ ਭਰਜਾਈ ਆ, ਫਿਰ ਮਿਲ ਕੇ ਆਉਣਾ ਪੈਂਦਾ ਯਾਰ, ਹੁਣ ਤਿਉਹਾਰ ਆ।
ਉਹ ਨਾਲੇ ਆਹ ਕੀ ਲਾਈ ਫਿਰਦਾ ਓਏ ਤੂੰ?
ਉਹ ਯਾਰ ਤੜਕੇ ਨੂੰ ਸੈਂਟ ਜਿਹਾ ਲਾ ਕੇ ਗਿਆ ਸੀਗਾ, ਕਿਉਂ ਹਲੇ ਵੀ ਇੱਥੇ ਬਸ ਨਹੀਂ ਆਈ ਜਾਂਦੀ ਆ।
ਓਏ ਹੋਰ ਬਾਈ ਕੱਟ ਲਾਇਆ ਕਰ ਇਹਨੂੰ, ਤੇਰੇ ਛੇਵੇ ਸੁਬੇ ਆਉਂਦੇ ਨੇ ਰਾਹ ਚ, ਭੈਣ ਦਾ ਮਗਰ ਕੋਈ ਚੜੇਲ ਲੈ ਆਵੇਂਗਾ ਤੂੰ।
ਉਹ ਹੋਰ
ਉਹ ਕੋਈ ਚੜੇਲ ਚੜੂਲ ਨਹੀਂ ਲੱਗਦੀ ਹੈਗੀ, ਇਹਦਾ ਵਹਿਮ।
ਉਹ ਨਾਲੇ ਇੱਕ ਕਾਲੇ ਹੋਰ ਸੀ ਬਾਈ ਗੱਲ, ਤੂੰ ਨਾਲੇ ਯਾਰ ਉੱਥੇ ਉਹਨੂੰ ਪੱਤਣ ਜਿਹੀ ਲਈ ਬੈਠਾ ਹੁੰਦਾ ਨਹਿਰ ਦੀ ਤੇ, ਤੂੰ ਕੋਈ ਹੋਟਲ ਹੋਟਲ 'ਚ ਹੀ ਲੈ ਜਾ ਕਰ।
ਹਾਂ, ਉਹ ਹੋਟਲ 'ਚ ਜਾਂਦੀ ਨੀ ਹੈਗੀ ਯਾਰ, ਡਰਦੀ ਆ, ਕਹਿੰਦੀ ਕੋਈ ਦੇਖ ਦੂਖ ਨਾ ਲਵੇ।
ਓਏ ਪੜਦਾ ਹੁੰਦਾ ਉਹਦਾ, ਚੱਲ ਉਹ ਵੀ ਗੱਲ ਉਹਦੀ ਸਹੀ ਆ, ਧੀ ਭੈਣ ਨੂੰ ਡਰ ਹੁੰਦਾ ਨਾਲੇ।
ਉਹ ਚੱਲ ਉਹਦੀ ਮਰਜ਼ੀ ਯਾਰ, ਆਪਣੇ ਦਿਨ ਲੰਘੀ ਜਾਂਦੇ ਨਾਲੇ।
ਹਾਂ ਓਏ ਹਾਂ, ਉਹ ਨਾਲੇ ਬਾਈ ਤੈਨੂੰ ਇੱਕ ਗੱਲ ਹੋਰ ਕਹਿਣਾ, ਉਹਨੂੰ ਲਾਰੇ ਲਾਈ ਆ ਮੈਂ ਜਿਵੇਂ ਸੁਰਜੂ ਲਾਉਂਦਾ ਹੁੰਦਾ ਯਾਰ।
ਹਾਂ, ਉਹ ਛੁਰਜੂ ਵਾਲੀ ਗੱਲ ਨਹੀਂ ਯਾਰ, ਤੈਨੂੰ ਗੱਲ ਦੱਸਦਾ ਗੋਲਟੀ, ਇਹਦੀ ਮੈਂ ਗੱਲ ਕਰਵਾਤੀ ਸੀ ਬਈ, ਇਹ ਉਹਨੂੰ ਪੁੱਠਾ ਬੋਲਿਆ,
ਹਾਂ
ਪੁੱਠਾ ਖੜੋ ਜਦੋਂ ਅਗਲੀ ਆਪ ਹੀ ਸਿੱਧੀ ਚੱਲਦੀ ਬਈ।
ਇਹਨੇ ਪੁੱਠਾ ਬੋਲਿਆ, ਇਹਨੂੰ ਪੁੱਛ।
ਤੈਨੇ ਕੀ ਆਖਿਆ ਜਸਨ ਉਹਨੂੰ ਓਏ?
ਉਹ ਮੈਂ ਕੀ ਆਖਣਾ ਯਾਰ ਉਹਨੂੰ,
ਫੇਰ ਵੀ ਕੁਛ ਨਾ ਕੁਛ ਤਾਂ ਆਖੇ ਹੀ ਤੈਨੇ।
ਉਹ ਮੈਂ ਤਾਂ ਉਹਨੂੰ ਆਏ ਆਖਿਆ ਸੀ ਵੀ ਪੱਪੀ ਦੇ ਦੇ।
ਅੱਛਾ
ਹੋਰ ਮੈਂ ਆਖਿਆ ਤਾਂ ਆਏ ਸੀ ਵੀ ਕਤੂਰਾ ਦੇ ਦੇਣਾ ਕੁੱਤੀ ਸੂਈ ਤੀ, ਉਹ ਪੱਪੀ ਸਮਝ ਗਈ।
ਅੱਛਾ, ਕਿੱਸਿਆ ਕੀ ਪੱਪੀ ਲੈਣ ਨੂੰ ਕਹਿੰਦਾ ਮੇਰੀ, ਉਹ ਪਤੀ ਆ ਫਿਰ ਤੈਨੂੰ ਇੰਨਾ ਦਾ ਕੁੜੀਆਂ ਝੱਲਦੀਆਂ ਨਹੀਂ।
ਹਾਂ ਉਹ ਹੋਰ ਯਾਰ।
ਓਏ ਮੈਨੂੰ ਪਤਾ ਯਾਰ ਇਹਨੇ ਕੀ ਮੰਗਿਆ ਤੋਂ ਸਭ ਪਤਾ ਗਾ, ਉਹਨੂੰ ਸਿੱਧੀ ਬੋਲਦਾ ਗਾ ਇਹ।
ਅੱਛਾ ਉਹ ਬਾਈ ਇੰਨਾ ਦਾ ਤੈਨੂੰ ਪਤਾ ਕੁੜੀਆਂ ਝੱਲਦੀਆਂ ਨੀ। ਉਹ ਨਾਲੇ ਕਾਲੇ ਬਾਈ ਤੂੰ ਇਹਦੀ ਗੱਲ ਛੱਡ ਯਾਰ, ਮੇਰੀ ਤਾਂ ਕਰਾ ਦੇ ਬਾਈ ਬਣ ਕੇ।
ਉਹ ਤੇਰੀ ਕਿਵੇਂ ਕਰਾਵਾਂ ਹੁਣ, ਨਾਲ ਤਾਂ ਕਹਿੰਦਾ ਛੁੱਟੀਆਂ ਹੋ ਰਹੀਆਂ ਨੇ, ਉਹਨਾਂ ਨੂੰ ਮੈਂ ਘਰੇ ਜਾ ਕੇ ਕਹਿ ਕੇ ਆਵਾਂ।
ਓਏ ਹੋਰ ਯਾਰ, ਉਹ ਤਾਂ ਪਹਿਲਾਂ ਦਿਖ ਵੀ ਲੈਂਦੀ ਸੀ ਉਰੇ, ਮੈਂ ਆਲੂ ਉਲੂ ਦੇ ਵਿੱਚ ਕੈਰੀਆਂ ਜਿਹੀਆਂ ਪਾਉਂਦਾ ਸੀ, ਉਹ ਭੈਣ ਦਾ ਹੁਣ ਤਾਂ ਦਿਖਣੋਂ ਵੀ ਰਹਿ ਗਈ।
ਅੱਛਾ, ਉਹ ਚੱਲ ਕੋਈ ਨਾ, ਜਿੰਨੇ ਇੰਨੇ ਦਿਨ ਲੰਘੇ, ਦੋ ਦਿਨ ਹੋਰ ਖੜ ਜਾ, ਚਾਰ ਦਿਨ ਖੜ ਜਾ, ਤੇਰੀ ਗੱਲ ਕਰਾ ਦਾਂਗੇ ਆਪਾਂ।
ਹਾਂ ਹਾਂ, ਉਹ ਸਾਡੇ ਵਾਲੇ ਤਰਸੇਮ ਨੇ ਭਾਨੀ ਮਾਰੀ ਆ ਯਾਰ, ਉਹ ਮੈਨੂੰ ਕਹਿੰਦਾ ਉਹ ਦੇਖੋ ਕੁੜੀ ਕਣੀ ਝਾਕੀ ਜਾਂਦਾ ਤੂੰ, ਉਹ ਕੰਜਰ ਦੀ ਮੁੜ ਕੇ ਆਈ ਨਹੀਂ, ਪਤਾ ਨਹੀਂ ਉਹਨੂੰ ਹਟਾ ਹਟੂ ਲਿਆ ਕਿਧਰੋਂ।
ਕੀ ਕਹਤਾ ਉਹਨੇ ਤੇਰਾ? ਉਹ ਛੁੱਟੀਆਂ ਹੀ ਹੋਈਆਂ ਨੇਗੀਆਂ, ਪੱਕੀਆਂ ਲੱਗਿਆ ਸਿਆਲ ਦੀਆਂ ਛੁੱਟੀਆਂ ਹੁੰਦੀਆਂ ਨੇ ਵੀਹ ਤਰੀਕ ਤੋਂ ਲੈ ਕੇ।
ਉਹ ਯਾਰ ਕੀ ਕਰੀਏ ਇਹਦਾ।
ਹਾਂ ਕੋਈ ਨਾ, ਤੇਰੀ ਗੱਲ ਕਰਾਉਣਾ। ਉਹ ਠੰਡ ਲੱਗੀ ਜੇ ਤੂੰ ਤਾਂ ਹੀ ਲਾ ਲੋ।
ਹੋਰ ਯਾਰ ਓਏ ਚੱਲਦੇ ਆਪਾਂ ਉੱਥੇ ਜਾ ਕੇ ਭੈਣ ਦਾ ਪ੍ਰਸੀਨ ਪ੍ਰਸੂਨ ਵੱਟ ਕੇ ਫਿਰ ਚਾਹ ਚੂ ਬਣਾਉਣੇ ਆਪਾਂ।
ਚੱਲ ਫਿਰ।
ਹੋਰ ਆ ਜਾਓ ਮਗਰ।
ਕੁੜੀ ਨੂੰ ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਨਹੀਂ ਆਈ ਹੈਗੀ। ਸਵੇਰੇ ਕਹਿੰਦੀ ਭਾਈ ਮੈਂ ਆਉਂਦੀ ਆ, ਪਰ ਹਜੇ ਉਹਦਾ ਘੰਟਾ ਹੀ ਨਹੀਂ ਹੋਇਆ। ਪਤਾ ਨਹੀਂ ਕੀ ਕਰਦੀ ਰਹਿੰਦੀ ਹੈ ਇਹ। ਕੁੜੀ ਕਿੰਨਾ ਟਾਈਮ ਲਾਇਆ, ਕਿੱਥੇ ਗਈ ਸੀ?
ਉਹ ਵੀਰੇ ਹੁਣ ਉੱਥੇ ਟਾਈਮ ਤਾਂ ਲੱਗ ਜਾਂਦਾ ਹੀ ਆ, ਬਹੁਤ ਕੁਝ ਕਰਾਉਂਦੇ ਆ ਉਹ।
ਇੱਕ ਘੰਟਾ ਕਹਿ ਕੇ ਗਈ ਸੀ, ਤਿੰਨ ਘੰਟੇ ਹੋ ਗਏ ਤੈਨੂੰ।
ਵੀਰੇ ਹੋ ਜਾਂਦਾ ਹੈਗਾ ਲੇਟ, ਤੁਸੀਂ ਕਾਹਤੋਂ ਟੈਨਸ਼ਨ ਲੈਂਦੇ ਹੁੰਦੇ ਹੋ ਇੰਨੀ? ਨਾਲੇ ਤੁਸੀਂ ਰੋਟੀ ਰਾਟੀ ਖਾ ਲਈ ਸੀ?
ਮੈਨੂੰ ਨੀ ਭੈਣੇ ਭੁੱਖ ਹੈਗੀ।
ਇੱਕ ਤਾਂ ਨਾ ਸਾਰਾ ਦਿਨ ਐਵੇਂ ਹੀ ਭੁੱਖੇ ਫਿਰਦੇ ਰਹਿੰਦੇ ਹੋਗੇ, ਮੈਂ ਲੈ ਕੇ ਆਉਣੀ ਆ ਤੁਹਾਡੇ ਵਾਸਤੇ ਰੋਟੀ ਬਣਾ ਕੇ।
ਨਹੀਂ ਨਹੀਂ ਭੈਣੇ, ਤੂੰ ਥੱਕ ਕੇ ਆਈ ਆ, ਤੂੰ ਆਰਾਮ ਕਰ ਲਾ।
ਕੋਈ ਨਹੀਂ ਵੀਰੇ, ਮੈਂ ਲੈ ਕੇ ਆਉਣੀ ਆ, ਤੁਸੀਂ ਬੈਠੋ ਇੱਥੇ।
ਮੈਂ ਕੁੜੀ ਤੇ ਐਂ ਗੁੱਸਾ ਕਰੀ ਗਿਆ, ਪਰ ਇਹ ਤਾਂ ਮੇਰਾ ਕਿੰਨਾ ਫਿਕਰ ਕਰਦੀ ਹੈ।
ਸ਼ੁਕਰ ਹੈ ਵੀਰਾ ਚੁੱਪ ਕਰ ਗਿਆ। ਜੇ ਵੀਰੇ ਨੂੰ ਪਤਾ ਲੱਗ ਗਿਆ ਹੁੰਦਾ ਨਾ, ਪਤਾ ਨਹੀਂ ਕੀ ਬਣਨਾ ਸੀ। ਮੈਂ ਰੋਟੀ ਫੜਾਇਆ ਨਹੀਂ ਹੈ ਤੇ ਬਾਅਦ ਚ ਆਪ ਖਾ ਲੂੰਗੀ। ਵੀਰੇ, ਰੋਟੀ ਖਾ ਲਓ।
ਲਓ। ਤੂੰ ਵੀ ਰੋਟੀ ਖਾ ਲਈ?
ਹਾਂਜੀ ਵੀਰੇ, ਮੈਂ ਤਾਂ ਬਾਹਰ ਹੀ ਖਾਈ ਸੀਗੀ।
ਆਹ ਕੁੜੀ ਕੀ ਸੋਚ, ਵੀਰ ਕੀ ਸੋਚ ਰਹੀ ਆ?
ਕੁਛ ਨਹੀਂ ਵੀਰੇ, ਬਸ ਐਵੇਂ ਹੀ।
ਜੇ ਕੋਈ ਗੱਲ ਆ ਤਾਂ ਦੱਸ ਦੇ।
ਨਹੀਂ ਨਹੀਂ ਵੀਰੇ, ਤੁਹਾਡੇ ਹੁੰਦੇ ਹੋਏ ਮੈਨੂੰ ਕੀ ਦਿੱਕਤ ਹੋਣੀ ਆ, ਸਭ ਠੀਕ ਆ।
ਚੱਲ ਠੀਕ ਆ।
ਦੇਖ ਹੀਰਾ, ਮੈਂ ਪਿਆਰ ਕਰਨ ਵਾਲਿਆਂ ਨੂੰ ਰੁਲਦੇ ਦੇਖਿਆਗਾ ਤੇ ਯਾਰ ਮੈਂ ਆਪ ਵੀ ਇਸ ਸਮੇਂ ਵਿੱਚ ਲੰਘ ਕੇ ਆਇਆਗਾ। ਯਾਰ ਇਹੀ ਗੱਲ ਹੁੰਦੀ ਆ ਆਖਰ ਤੇ ਸਾਰਿਆਂ ਕੋਲ, ਜਦ ਤੈਂ ਪਿਆਰ ਕੀਤਾ ਹੀ ਤਾਂ ਉਦੋਂ ਕਿਹਨੂੰ ਪੁੱਛ ਕੇ ਕਰਿਆ ਸੀ?
ਹੀਰਾ, ਹੀਰਾ, ਕੁੜੀ ਨੂੰ ਕਿੰਨਾ ਟਾਈਮ ਹੋ ਗਿਆ ਬਾਜਾਂ ਮਾਰੀਆਂ, ਨਾ ਤਾਂ ਇਹਨੂੰ ਬਾਤ ਸੁਣਦੇ, ਪਤਾ ਨਹੀਂ ਕੀ ਕਰਨ ਲੱਗ ਗਈ। ਮੈਂ ਤਾਂ ਸੁੱਤੀ ਪਈ ਆ, ਚਲ ਮੈਂ ਆਪੇ ਚਾਹ ਕਰ ਲੈਂਦਾ। ਥੱਕ ਗਈ ਹੋਣੀ ਆ, ਕਿਤਾਬ ਵੀ ਖੁੱਲੀ ਛੱਡ ਕੇ ਸੌ ਗਈ।